ਬਲੂੰਦਰਨ ਵਾਲਾ ਪਲ ਸੀ ਜਦੋਂ ਇਹ ਖਬਰ ਸੁਣੀ। ਉਹਨਾਂ ਨਾਲ ਮੈਨੂੰ ਬਹੁਤ ਨੇੜੇ ਦੇ ਪਲ ਮਹਿਸੂਸ ਕਰਨ ਦਾ, ਮਾਣਨ ਦਾ ਮਾਣ ਪ੍ਰਾਪਤ ਹੋਇਆ। ਛਿਆਸੀ ਤੋਂ ਲੈ ਕੇ ਹੁਣ ਤੱਕ, ਸਟਿਲ ਡੈਥ ਤੱਕ ਮੈਂ ਉਹਨਾਂ ਨੂੰ ਮਾਣਿਆ, ਉਹਨਾਂ ਦੇ ਨਾਲ ਕੰਮ ਕੀਤਾ। ਸੋ ਮਤਲਬ ਕਿ ਬਹੁਤ ਜ਼ਿਆਦਾ ਉਹਨਾਂ ਨਾਲ ਮੇਰੇ ਐਕਸਪੀਰੀਐਂਸਸ ਰਹੇ ਨੇ। ਮੁਹੱਬਤੀ ਪਿਆਰ ਸਟਿਲ ਮਤਲਬ ਕਿ ਇੰਨਾ ਰਿਹਾ ਕਿ ਮੈਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਤੇ ਪਰ ਉਹਨਾਂ ਦਾ ਬੇਵਕਤਾ ਤੁਰ ਜਾਣਾ ਉਹ ਬਹੁਤ ਬਲੂੰਦਰ ਗਿਆ ਸਾਰਿਆਂ ਨੂੰ। ਤੇ ਉਹਦੇ 'ਚ ਜਿੱਥੇ ਪੰਜਾਬੀ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ, ਪਰਿਵਾਰ ਨੂੰ ਸਭ ਤੋਂ ਵੱਡਾ ਘਾਟਾ ਪਿਆ।
ਡਾ. ਸੁਰਜੀਤ ਪਾਤਰ, ਸਾਡੇ ਪੰਜਾਬੀ ਮਾਂ ਬੋਲੀ ਦੀ ਜਿਨ੍ਹਾਂ ਨੇ ਸੇਵਾ ਕੀਤੀ, ਸਾਡੇ ਪੰਜਾਬ ਸਾਹਿਤ ਦੇ ਬਾਬਾ ਬੋਹੜ ਕਹਾਉਣ ਵਾਲੇ ਅੱਜ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਹੈ। ਸ਼ਬਦ ਘਟਦੇ ਹੀ ਜਾ ਰਹੇ ਨੇ ਔਰ ਜਜ਼ਬਾਤ ਵੱਧਦੇ ਹੀ ਜਾ ਰਹੇ ਨੇ, ਕਿਉਂਕਿ ਕਿਸੇ ਨੂੰ ਵੀ ਇਸ ਤਰੀਕੇ ਅੰਤਿਮ ਵਿਦਾਈ ਦੇਣਾ ਆਪਣੇ ਆਪ ਦੇ ਵਿੱਚ ਇੱਕ ਸੰਘਰਸ਼ ਹੈ ਔਰ ਇਸੇ ਸੰਘਰਸ਼ ਦੇ ਵਿੱਚ, ਇਸ ਅੰਤਿਮ ਯਾਤਰਾ ਦੇ ਵਿੱਚ ਪਹੁੰਚੇ ਨੇ ਉਹਨਾਂ ਦੇ ਹੀ ਸਾਥੀ ਪੰਮੀ ਬਾਈ ਜੀ ਸਾਡੇ ਨਾਲ ਨੇ। ਬਾਈ, ਸਤਿ ਸ਼੍ਰੀ ਅਕਾਲ। ਬਾਈ, ਮੈਨੂੰ ਲੱਗਦਾ ਇਸ ਮੌਕੇ ਤੇ ਕਿਸੇ ਨੂੰ ਅਲਵਿਦਾ ਕਰਨਾ, ਇਹ ਤਾਂ ਅਸੀਂ ਲੋਕ ਆਮ ਜ਼ਿੰਦਗੀ 'ਚ ਸੋਚ ਹੀ ਨਹੀਂ ਪਾਉਂਦੇ, ਪਰ ਇਹ ਤਾਂ ਜ਼ਿੰਦਗੀ ਦਾ ਦਸਤੂਰ ਹੈ ਆਉਣਾ ਤੇ ਜਾਣਾ। ਪਰ ਕਿਸੇ ਆਪਣੇ ਨੂੰ ਇਸ ਤਰੀਕੇ ਦੀ ਅੰਤਿਮ ਵਿਦਾਈ ਦੇਣਾ, ਉਹ ਵੀ ਅਚਾਨਕ ਚੇਤ, ਜਿਸ ਦਾ ਇਲਮ ਹੀ ਨਾ ਹੋਵੇ ਕਿ ਹੈ ਨਾ ਕੁਝ ਇਹੋ ਜਿਹਾ ਵਾਪਰਨ ਲੱਗਾ ਹੈ। ਮੈਂ ਜ਼ਰੂਰ ਜਾਣਨਾ।
ਬਹੁਤ ਬਹੁਤ ਬਲੂੰਦਰਨ ਵਾਲਾ ਪਲ ਸੀ ਜਦੋਂ ਇਹ ਖਬਰ ਸੁਣੀ। ਸੱਚੀ ਪੁੱਛਦੇ ਹੋ ਕਿ ਪਾਤਰ ਸਾਹਿਬ ਇਸ ਸਦੀ ਦੇ ਬਹੁਤ ਮਹਾਨ ਕਵੀਆਂ ਚੋਂ ਕਵੀ ਸਨ ਤੇ ਉਹਨਾਂ ਨਾਲ ਮੈਨੂੰ ਬਹੁਤ ਨੇੜੇ ਦੇ ਪਲ ਮਹਿਸੂਸ ਕਰਨ ਦਾ, ਮਾਣਨ ਦਾ ਮਾਣ ਪ੍ਰਾਪਤ ਹੋਇਆ। ਛਿਆਸੀ ਤੋਂ ਲੈ ਕੇ ਹੁਣ ਤੱਕ, ਸਟਿਲ ਡੈਥ ਤੱਕ ਮੈਂ ਉਹਨਾਂ ਨੂੰ ਮਾਣਿਆ, ਉਹਨਾਂ ਦੇ ਨਾਲ ਕੰਮ ਕੀਤਾ। ਇਕੱਠਿਆਂ ਅਸੀਂ ਐਲਬਮਸ ਕੀਤੀਆਂ ਪੰਜਾਬੀ ਮਾਡਰਨ ਪੋਇਟਰੀ ਦੇ ਉੱਤੇ ਤੇ ਪੰਜਾਬ ਦੀ ਵਿਰਾਸਤ ਦੇ ਉੱਤੇ, ਸੂਫੀਆਨਾ ਕਲਾਮ ਕੀਤੇ। ਖਿਆਮ ਸਾਹਿਬ ਦੇ ਨਾਲ ਅਸੀਂ ਇਕੱਠਿਆਂ ਕੰਮ ਕੀਤਾ, ਫਿਰ ਭਾਜੀ ਜਗਜੀਤ ਸਿੰਘ ਨਾਲ ਅਸੀਂ ਇਕੱਠਿਆਂ ਕੰਮ ਕੀਤਾ, ਆਰਟ ਕੌਂਸਲ 'ਚ ਇਕੱਠਿਆਂ ਕੰਮ ਕੀਤਾ। ਤੇ ਮੈਂ ਇੱਕ ਪ੍ਰੋਡਕਸ਼ਨ ਕਰਨੀ ਸੀ, ਮੈਨੂੰ ਯਾਦ ਹੈ ਤਿਰਾਨਵੇਂ 'ਚ, ਤੇ ਮੈਂ ਉਹਨਾਂ ਨੂੰ ਪੁੱਛਿਆ ਮੈਂ ਇਹਦਾ ਨਾਂ ਕੀ ਰੱਖਾਂ, ਤੇ ਉਹਨਾਂ ਨੇ ਮੈਨੂੰ ਨਾਂ ਦਿੱਤਾ ਕਿ ਇਹਦਾ ਨਾਂ ਰੱਖ ਇੱਕ ਤਾਰਾ ਵੱਜਦਾ ਵੇ। ਤੇ ਉਹ ਪ੍ਰੋਡਕਸ਼ਨ ਅਸੀਂ ਟੈਗੋਰ ਥੀਏਟਰ ਦੇ ਵਿੱਚ ਕੀਤੀ ਤੇ ਬਹੁਤ ਸਾਨੂੰ ਬਹੁਤ ਵੱਡਾ ਰਿਸਪੌਂਸ ਮਿਲਿਆ ਉਸ ਪ੍ਰੋਡਕਸ਼ਨ ਦਾ। ਤੇ ਉਸ ਤੋਂ ਬਾਅਦ ਕਹਿੰਦੇ ਨੇ ਜਦੋਂ ਕਦੇ ਵੀ ਮਿਲਣਾ, ਉਹਨਾਂ ਤੋਂ ਕੁਛ ਹਾਸਲ ਕਰਨ ਦੀ ਕੋਸ਼ਿਸ਼ ਕਰਨੀ, as a being a elder brother ਕੁਛ ਸਿੱਖਣ ਦੀ ਕੋਸ਼ਿਸ਼ ਕਰਨੀ। ਤੇ ਉਹਨਾਂ ਨੇ ਹਮੇਸ਼ਾ ਹੀ ਮੈਨੂੰ ਸੁਚੱਜਾ ਹੀ ਗਾਈਡ ਕੀਤਾ ਜਦੋਂ ਵੀ ਕੀਤਾ ਹੈਗਾ। ਤੇ ਬੜਾ ਉਹਨਾਂ ਦਾ ਅੱਛਾ ਸੁਭਾਅ ਸੀ। ਲੇਖ ਤੇ ਮਤਲਬ ਕਿ ਲਿਖਤ ਦੇ ਵਿੱਚ ਤੇ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਸੀ ਹੈਗਾ, ਤੇ ਉਹਨਾਂ ਨੇ ਬੇਸ਼ੁਮਾਰ ਲਿਖਤਾਂ ਲਿਖੀਆਂ ਤੇ ਮੈਂ ਉਹਨਾਂ ਦਾ ਬੜਾ ਮੁਰੀਦ ਰਿਹਾ। ਜਦੋਂ ਕਦੇ ਵੀ ਕਦੇ ਇਕੱਠੇ ਹੋਣਾ ਕਿਸੇ ਵੀ ਸਭਾ ਦੇ ਉੱਤੇ, ਤਾਂ ਮੈਂ ਸਪੈਸ਼ਲੀ ਦੋ ਤਿੰਨ ਚੀਜ਼ਾਂ ਉਹਨਾਂ ਤੋਂ ਸੁਣਨੀਆਂ ਸੁਣਨੀਆਂ। ਤੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਮੈਂ ਜਦੋਂ ਫਿਲਮ ਮੇਕ ਕੀਤੀ ਅਸੀਂ ਦਾਰਾ, ਤੇ ਉਹਦੇ 'ਚ ਵੀ ਮੈਂ ਪਾਤਰ ਸਾਹਿਬ ਨੂੰ ਬੇਨਤੀ ਕੀਤੀ ਕਿ ਇੱਕ ਪ੍ਰੋਫੈਸਰ ਦਾ ਰੋਲ ਹੈ, ਉਹ ਸ਼ਾਇਰ ਹੈ ਪ੍ਰੋਫੈਸਰ, ਉਹ ਤੁਸੀਂ ਉਹ ਕਰ ਸਕਦੇ ਹੋ, ਤੁਹਾਡੇ ਤੋਂ ਬਿਹਤਰ ਕੋਈ ਨਹੀਂ ਕਰ ਸਕਦਾ। ਉਹਨਾਂ ਨੂੰ ਮਨਾਇਆ, ਮਨਾ ਕੇ ਫਿਰ ਉਹ ਉਸੇ ਤਰ੍ਹਾਂ ਹੀ ਮੈਂ ਉਹ ਉਹਨਾਂ ਦਾ ਉਸ ਫਿਲਮ ਦੇ ਵਿੱਚ ਉਹਨਾਂ ਨੂੰ ਲਿਆਂਦਾ ਤੇ ਉਹਨਾਂ ਨੇ ਰੋਲ ਕੀਤਾ ਤੇ ਹੱਸਣ ਲੱਗ ਗਏ, ਕਹਿੰਦੇ ਤੂੰ ਹੀ ਹੈ ਪਹਿਲਾ ਬੰਦਾ ਜਿਹੜਾ ਮੈਨੂੰ ਵੱਡੀ ਕੈਨਵਸ ਤੇ ਲੈ ਆਇਆ ਤੇ ਮੈਂ ਹੁਣ ਨਹੀਂ ਕਿਸੇ ਨਾਲ ਜਾਣਾ।
ਜੀ
ਸੋ ਮਤਲਬ ਕਿ ਬਹੁਤ ਜ਼ਿਆਦਾ ਉਹਨਾਂ ਨਾਲ ਮੇਰੇ ਐਕਸਪੀਰੀਐਂਸਸ ਰਹੇ ਨੇ, ਮੁਹੱਬਤੀ ਪਿਆਰ ਸਟਿਲ ਮਤਲਬ ਕਿ ਇੰਨਾ ਰਿਹਾ ਕਿ ਮੈਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਤੇ ਪਰ ਉਹਨਾਂ ਦਾ ਬੇਵਕਤਾ ਤੁਰ ਜਾਣਾ ਉਹ ਬਹੁਤ ਵਲੂੰਧਰ ਗਿਆ ਸਾਰਿਆਂ ਨੂੰ। ਤੇ ਉਹਦੇ 'ਚ ਜਿੱਥੇ ਪੰਜਾਬੀ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ, ਪਰਿਵਾਰ ਨੂੰ ਸਭ ਤੋਂ ਵੱਡਾ ਘਾਟਾ ਪਿਆ। ਤੇ ਮੈਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਾਂਗਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਤੇ ਉਹਨਾਂ ਦੇ ਜਿਹੜੇ ਸਨੇਹੀ ਸਾਡੇ ਵਰਗੇ ਮਿੱਤਰ ਸੱਜਣ ਨੇ, ਅਸੀਂ ਉਹਨਾਂ ਦੀ ਸੋਚ ਨੂੰ ਅੱਗੇ ਵਧਾਉਣ ਦੇ ਵਿੱਚ ਯੋਗਦਾਨ ਪਾ ਸਕੀਏ।
ਜੀ ਬਿਲਕੁਲ, ਜ਼ਿਆਦਾ ਸਮੇਂ ਨਾ ਲੈਂਦਾ ਹੋਇਆ ਇੱਕ ਸਵਾਲ ਜ਼ਰੂਰ ਪੁੱਛਣਾ ਚਾਹਾਂਗੇ। ਜਦੋਂ ਅਸੀਂ ਮੁਲਾਕਾਤ ਕਰਦੇ ਹਾਂ ਤੇ ਇਸ ਉਮੀਦ ਦੇ ਨਾਲ ਕਰਦੇ ਹਾਂ ਕਿ ਅਗਲੀ ਮੁਲਾਕਾਤ ਦੇ ਵਿੱਚ ਰਹਿੰਦੀਆਂ ਗੱਲਾਂ ਹੋਣਗੀਆਂ, ਰਹਿੰਦੀਆਂ ਬਾਤਾਂ ਹੋਣਗੀਆਂ, ਰਹਿੰਦੇ ਜਜ਼ਬਾਤ ਸਾਂਝੇ ਕੀਤੇ ਜਾਣਗੇ, ਉਹ ਅਖੀਰਲੀ ਮੁਲਾਕਾਤ ਮੈਂ ਤੁਹਾਡੇ ਕੋਲੋਂ ਜ਼ਰੂਰ ਜਾਣਨੀ ਚਾਹਾਂਗੀ।
ਅ ਮਹੀਨਾ ਕੁ ਪਹਿਲਾਂ ਅਸੀਂ ਇਕੱਠੇ ਹੋਏ ਸੀ ਇੱਕ ਥਾਂ ਤੇ, ਤੇ ਉੱਥੇ ਵੀ ਅਸੀਂ ਕੁਛ ਪੁਰਾਣੀਆਂ ਚੀਜ਼ਾਂ ਨੂੰ ਕਨਸੀਵ ਕਰ ਰਹੇ ਸੀ ਤੇ ਉਹਨਾਂ ਨਾਲ ਬੜੀ ਗੁਫ਼ਤਗੂ ਹੋ ਰਹੀ ਸੀ ਇਸ ਚੀਜ਼ ਦੀ ਹੋਈ ਕਿ ਵੀ ਕਿਵੇਂ ਕਿਵੇਂ ਪੰਜਾਬੀ ਮਾਂ ਬੋਲੀ ਦੇ ਲਈ ਕੰਮ ਕੀਤਾ ਜਾ ਸਕਦਾ ਹੈ, ਕਿਵੇਂ ਕਲਚਰ ਲਈ ਹੋਰ ਅੱਛਾ ਕੰਮ ਕਰ ਸਕਦੇ ਹੈਗੇ ਆ। ਮਤਲਬ ਕਿ ਉਹ ਉਹਨਾਂ ਦਾ ਸੁਭਾਅ ਉਹਨਾਂ ਦੇ ਵਿੱਚ ਇਹੀ ਸੀ ਕਿ ਮੈਂ ਹੋਰ ਕੁਝ ਕਰ ਸਕਾਂ, ਹੋਰ ਅੱਛਾ ਕਰਾਂ, ਤੇ ਉਹ ਕਰਦੇ ਕਰਦੇ ਸਾਡੇ ਨੂੰ ਅਲਵਿਦਾ ਕਹਿ ਗਏ।
ਇਹੋ ਜਿਹੇ ਮੌਕੇ ਦੇ ਵਿੱਚ ਵੀ ਤੁਸੀਂ ਜਜ਼ਬਾਤ ਸਾਂਝੇ ਕੀਤੇ, ਸ਼ੁਕਰਗੁਜ਼ਾਰ ਹਾਂ, ਬਹੁਤ ਧੰਨਵਾਦ।